ਹੁਣ ਇਹੀ ਰੌਲਾ ਪਿਆ ਕਿ ਕੇਸਰੀ ਵੀ ਨਹੀਂ, ਬਸੰਤੀ ਵੀ ਨਹੀਂ, ਫਿਰ ਰੰਗ ਕਿਹੜਾ?
ਕਿ ਉਹਦਾ ਭਗਵਾ ਰੰਗ ਦੇ ਨਾਲ ਰੰਗ ਮਿਲਦਾ ਹੈ, ਇਸ ਕਰਕੇ ਉਹ ਰੰਗ ਬਦਲ ਦੇਣਾ ਚਾਹੀਦਾ। ਇਹ ਜਿਹੜਾ ਕਹਿ ਲਓ ਬਿਆਨ ਹੈ ਇਹ, ਕਿਉਂਕਿ ਉਹਨਾਂ ਨੇ ਤਖਤ ਸਾਹਿਬ ਦੇ ਮੋਹਰੇ ਹੀ ਜਿਹੜੇ ਨਿਸ਼ਾਨ ਸਾਹਿਬ ਪਹਿਲੇ ਪੀਲੇ ਰੰਗ ਦੇ ਝੁਲਾਏ ਆ, ਉਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਹੁਣ ਢਾਡੀ ਮਾਨ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹ ਕਿਤੇ ਨਾ ਕਿਤੇ ਜਾਇਜ਼ ਲੱਗਦੀ ਹੈ। ਜਿਹੜਾ ਭਗਵੰਤ ਮਾਨ ਦੀ ਪਾਰਟੀ ਦਾ ਜਿਹੜਾ ਪੱਗਾਂ ਦਾ ਰੰਗ ਬਣਿਆ ਹੈਗਾ, ਤੇ ਆਪਾਂ ਪੱਗਾਂ ਦੇ ਥੱਲੇ ਲੱਗੇ ਸਿਰਾਂ ਨੂੰ ਵੀ ਦੇਖਦੇ ਹਾਂ ਤੇ ਸਿਰਾਂ ਦੇ ਵਿੱਚ ਪਈ ਜਿਹੜੀ ਹੈ ਜਾਗਰੂਕਤਾ ਨੂੰ ਜਾਂ ਸਮਝ ਨੂੰ ਵੀ ਦੇਖਦੇ ਹਾਂ। ਆਪਾਂ ਇਕੱਲੇ ਰੰਗਾਂ ਦੇ ਬੰਨ੍ਹੇ ਹੋਏ ਨਹੀਂ ਹੈਗੇ।
ਢਾਡੀ ਜਸਵੀਰ ਸਿੰਘ ਮਾਨ ਇੱਕ ਵੀਡੀਓ ਜਾਰੀ ਕਰਦੇ ਨੇ। ਉਸ ਵੀਡੀਓ ਤੋਂ ਬਾਅਦ ਅਚਾਨਕ ਚਰਚਾ ਛਿੜ ਗਈ ਕਿ ਕੀ ਢਾਡੀ ਸਾਹਿਬ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਉਂਗਲੀ ਚੱਕ ਦਿੱਤੀ ਜਾਂ ਉਹਨਾਂ ਦੇ ਦਿੱਤੇ ਹੁਕਮਨਾਮੇ ਦੇ ਉੱਤੇ ਉਂਗਲੀ ਚੱਕ ਲਈ, SGPC ਦੇ ਉੱਤੇ ਉਂਗਲੀ ਚੱਕ ਲਈ। ਇਹ ਉਹ ਦੋ ਸਿਰਮੌਰ ਸੰਸਥਾਵਾਂ ਨੇ ਸਿੱਖ ਪੰਥ ਦੀਆਂ, ਜਿਨ੍ਹਾਂ ਨੇ ਸਿੱਖ ਪੰਥ ਨੂੰ ਕਥਿਤ ਤੌਰ ਤੇ ਹੀ ਸਹੀ ਭਾਵੇਂ, ਪਰ ਅਜੇ ਤੱਕ ਬਚਾ ਕੇ ਜਾਂ ਬੰਨ੍ਹ ਕੇ ਸਮੇਟ ਕੇ ਰੱਖਿਆ। ਹੁਣ ਕੀ ਢਾਡੀ ਸਾਹਿਬ ਉਹਨਾਂ ਦੇ ਉੱਤੇ ਉਂਗਲੀ ਚੱਕ ਰਹੇ ਨੇ? ਕਿਉਂਕਿ ਨਿਸ਼ਾਨ ਸਾਹਿਬ ਦੇ ਪੋਸ਼ਾਕਾਂ ਦੇ ਜਿਹੜੇ ਰੰਗ ਨੇ, ਉਹਨਾਂ ਰੰਗਾਂ ਨੂੰ ਲੈ ਕੇ ਤਾਂ ਪਹਿਲਾਂ ਹੀ ਹੁਕਮਨਾਮਾ ਜਾਰੀ ਹੋ ਗਿਆ। ਉਸ ਹੁਕਮਨਾਮੇ ਦੇ ਵਿੱਚ ਕਹਿ ਦਿੱਤਾ ਜਾਂ ਤਾਂ ਬਸੰਤੀ ਹੋਵੇ ਜਾਂ ਸੁਰਮਈ ਹੋਵੇ, ਕੇਸਰੀ ਨਹੀਂ ਹੋ ਸਕਦਾ। ਕੇਸਰੀ ਨਹੀਂ ਹੈ, ਹੁਣ ਬਸੰਤੀ ਲੱਗਣ ਲੱਗ ਗਿਆ। ਸੁਰਮਈ ਭਾਵੇਂ ਨਹੀਂ ਲੱਗਿਆ, ਪਰ ਹੁਣ ਇਹ ਚਰਚਾ ਚੱਲ ਗਈ ਸੁਰਮਈ ਕਿਉਂ ਨਹੀਂ ਲੱਗਿਆ, ਬਸੰਤੀ ਕਿਉਂ ਹੈ ਇਕੱਲਾ? ਔਰ ਬਸੰਤੀ ਨੂੰ ਵੀ ਉਹਨਾਂ ਨੇ ਸੀਐਮ ਭਗਵੰਤ ਮਾਨ ਦੇ ਨਾਲ ਜੋੜ ਦਿੱਤਾ। ਹੁਣ ਕੀ ਬਸੰਤੀ ਰੰਗ ਸੀਐਮ ਭਗਵੰਤ ਮਾਨ ਨੇ ਇਜਾਦ ਕੀਤਾ? ਅਸਲ ਕੀ ਹੈ ਇਸ ਚੀਜ਼ ਦਾ? ਰੰਗ ਕਿਹੜਾ ਪੋਸ਼ਾਕ ਦਾ? ਸਿੱਖ ਧਰਮ ਕਿਸ ਚੀਜ਼ 'ਚ ਮੰਨੇ? ਕੀ ਅਕਾਲ ਤਖਤ ਸਾਹਿਬ ਦੇ ਉੱਤੇ ਸਵਾਲ ਚੱਕੇ, SGPC ਉੱਤੇ ਸਵਾਲ ਚੱਕੇ? ਸਵਾਲ ਬਹੁਤ ਸਾਰੇ ਖੜ੍ਹੇ ਹੋ ਰਹੇ ਨੇ ਔਰ ਉਹਨਾਂ ਸਵਾਲਾਂ ਦੇ ਜਵਾਬ ਵਾਸਤੇ ਅੱਜ ਅਸੀਂ ਪਹੁੰਚੇ ਹਾਂ। ਭਾਈ ਹਰਜਿੰਦਰ ਸਿੰਘ ਜਿੰਦਾ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ, ਕਿਸੇ ਕਿਨਾਰੇ ਲੱਗਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿਤੇ ਪਹੁੰਚਣ ਦੀ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਸਾਹਿਬ, ਜੋ ਗੱਲਾਂ ਕਹੀਆਂ ਗਈਆਂ ਢਾਡੀ ਸਾਹਿਬ ਵੱਲੋਂ, ਤੁਸੀਂ ਵੀ ਸੁਣੀਆਂ, ਮੈਂ ਵੀ ਸੁਣੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਇਹ ਤਾਂ ਰੰਗ ਹੀ ਜਿਹੜਾ ਆ ਉਹ ਗਲਤ ਆ, ਬਸੰਤੀ ਰੰਗ ਤਾਂ ਹੈ ਹੀ ਨਹੀਂ। ਹੁਣ ਇਹੀ ਰੌਲਾ ਪਿਆ ਕਿ ਕੇਸਰੀ ਵੀ ਨਹੀਂ, ਬਸੰਤੀ ਵੀ ਨਹੀਂ, ਫਿਰ ਰੰਗ ਕਿਹੜਾ?
ਸਾਰੇ ਸਰੋਤਿਆਂ ਨੂੰ ਮੈਂ ਪਹਿਲੇ ਇਸ ਗੱਲ ਦੇ ਲਈ ਜਾਣੂ ਕਰਾਉਣਾ ਚਾਹੁੰਦਾ ਕਿ ਜਿਹੜੀ ਇਸ ਵੇਲੇ ਜਿਹੜੀ ਚਰਚਾ ਚੱਲ ਰਹੀ ਹੈ, ਉਹ ਚਰਚਾ ਤਦ ਵੀ ਹੋਣੀ ਸੀਗੀ ਜੇ ਅਕਾਲ ਤਖਤ ਸਾਹਿਬ ਤੋਂ ਜੇ ਕਿਸੇ ਇੱਕ ਰੰਗ ਨੂੰ ਹੀ ਮਾਨਤਾ ਦੇ ਦਿੱਤੀ ਜਾਂਦੀ, ਚਰਚਾ ਤਦ ਵੀ ਹੋਣੀ ਸੀਗੀ।
ਹੁਣ ਕਿਉਂਕਿ ਕੀ ਹੁੰਦਾ ਹੈ ਕਿ ਇੱਕ ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਆਮ ਕੋਈ ਨਾ ਕੋਈ ਚੀਜ਼ ਦਾ ਜਿਹੜਾ ਆਪਣੇ ਵੱਲੋਂ ਜਵਾਬ ਦੇਣਾ ਉਹਨਾਂ ਨੂੰ ਲੱਗਦਾ ਉਹ ਦੇ ਦਿੰਦੇ ਆ ਤੇ ਉਸ ਤੋਂ ਬਾਅਦ ਚਰਚਾ ਸ਼ੁਰੂ ਹੋ ਜਾਂਦੀ ਹੈ। ਲੋਕਾਂ ਦਾ ਓਪੀਨੀਅਨ ਦੇਖਿਆ ਜਾਂਦਾ ਹੈ ਕਿ ਲੋਕ ਕੀ ਸੋਚਦੇ ਨੇ ਚੀਜ਼ਾਂ ਨੂੰ ਲੈ ਕੇ। ਹੁਣ ਹੁੰਦਾ ਕੀ ਹੈ, ਬਹੁਤਾਤ ਲੋਕਾਂ ਨੇ ਕਿਸੇ ਚੀਜ਼ 'ਚ ਮਾਹਰਤ ਨਾ ਹੋਣ ਕਰਕੇ ਇੱਕ ਬਸ ਜਨਰਲ ਫਿਲੋਸਫੀ ਬਣਾਇਆ ਹੁੰਦਾ ਕਿ ਅਸੀਂ ਇਸ ਤਰੀਕੇ ਨਾਲ ਸੋਚਦੇ ਹਾਂ, ਸਾਡੇ ਮੁਤਾਬਕ ਤੇ ਧਰਮ ਇੱਦਾਂ ਹੋਣਾ ਚਾਹੀਦਾ, ਇਹ ਚੀਜ਼ਾਂ ਇੱਦਾਂ ਹੋਣੀਆਂ ਚਾਹੀਦੀਆਂ। ਮਗਰ ਕੀ ਹੁੰਦਾ, ਜਿਹਦਾ ਇਹ ਵਿਸ਼ਾ ਸਿਰਫ ਅਗਰ ਉਹਨਾਂ ਦੀ ਗੱਲ ਨੂੰ ਸੁਣਿਆ ਜਾਵੇ ਜਾਂ ਉਹ ਆਪਸ 'ਚ ਬਹਿ ਕੇ ਕੋਈ ਗੁਰਮਤਾ ਕਰਨ ਜਿਹਦੇ 'ਤੇ ਇੱਕ ਰਾਏ ਬਣ ਜਾਵੇ, ਫਿਰ ਉਹਦੇ 'ਤੇ ਪੰਥ ਨੂੰ ਪਹਿਰਾ ਦੇਣਾ ਚਾਹੀਦਾ। ਪਰ ਕਿਉਂਕਿ ਇਸ ਵੇਲੇ ਖੜਾਅ ਬਹੁਤ ਹੈਗਾ ਚੀਜ਼ਾਂ ਨੂੰ ਲੈ ਕੇ, ਲੋਕਾਂ ਦੀ ਸਮਝ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਕਹਿ ਲਓ ਹੁਣ ਓਪਨ ਹੋ ਚੁੱਕੇ ਨੇ ਲੋਕ, ਉਹ ਚੀਜ਼ਾਂ ਦੇ ਬਾਉਂਡਰੀਜ਼ 'ਚ ਨਹੀਂ ਰਹਿਣਾ ਚਾਹੁੰਦੇ, ਉਹ ਮਸਲਿਆਂ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ, ਉਹ ਚੀਜ਼ਾਂ ਨੂੰ ਇੰਜੋਏ ਕਰਦੇ ਨੇ ਚਾਹੇ ਉਹਨਾਂ ਨੇ ਕਰਨਾ ਕੁਛ ਵੀ ਹੋਵੇ। ਸੋ ਪਹਿਲੇ ਤਾਂ ਇਹ ਹੈ ਕਿ ਸਰਮੌਰ ਸੰਸਥਾਵਾਂ ਦਾ ਜਿਹੜਾ ਬਣਦਾ ਸਤਿਕਾਰ ਆ ਉਹ ਬਣਿਆ ਰਹਿਣਾ ਚਾਹੀਦਾ। ਉਹਨਾਂ ਦੀ ਦਿੱਤੀ ਜਿਹੜੀ ਵੀ ਕੋਈ ਉਹਨਾਂ ਪੰਥ ਨੂੰ ਲੈ ਕੇ ਕੋਈ ਸਿੱਖਿਆ ਆ ਜਾਂ ਕੋਈ ਵੀ ਫਰਮਾਨ ਹੈ, ਉਹਦੇ ਬਾਰੇ ਸਾਡਾ ਜਿਹੜਾ ਸਤਿਕਾਰ ਜਿਹੜਾ ਬਣਿਆ ਰਹਿਣਾ ਚਾਹੀਦਾ ਉਹਨਾਂ ਚੀਜ਼ਾਂ ਨੂੰ ਲੈ ਕੇ। ਬਾਕੀ ਦੇਖੋ, ਆਪ ਜੀ ਸਾਰੇ ਜਾਣੂ ਹੋ ਕਿ ਜਿਹੜਾ ਇਸ ਵੇਲੇ ਮਾਹੌਲ ਹੈ, ਜਿਹੜੀਆਂ sikh ਸੰਸਥਾਵਾਂ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਅਕਾਲ ਤਖਤ ਸਾਹਿਬ ਤੋਂ ਜਿਹੜਾ ਵੀ ਸੰਦੇਸ਼ ਜਾਰੀ ਹੁੰਦਾ, ਇਹਨਾਂ ਨੂੰ ਬਹੁਤਾਤ ਤੌਰ 'ਤੇ ਇਹੀ ਦੇਖਿਆ ਜਾਂਦਾ ਹੈ ਕਿ ਇਹ ਫੈਸਲਾ ਜਿਹੜਾ ਹੁੰਦਾ ਹੈ ਕਿ ਕਿਸੇ ਇੱਕ ਧਿਰ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਉੱਥੇ ਇਸ ਵੇਲੇ ਹਕੂਮਤਾਂ ਦਾ ਕਬਜ਼ਾ ਆ ਤੇ ਬਹੁਤਾ ਤਾਂ ਵਿਗਾੜ ਜਿਹੜਾ ਹੈਗਾ ਉਹ ਅਕਾਲੀਆਂ ਕਰਕੇ ਹੈਗਾ। ਮਗਰ ਜਿਹੜੇ ਰੰਗ ਦੀ ਅਗਰ ਆਪਾਂ ਗੱਲ ਕਰੀਏ ਤੇ ਰੰਗਾਂ ਦੀ ਜਿਹੜੀ ਪਿਛੋਕੜ ਹਿਸਟਰੀ ਆਪਾਂ ਪੜ੍ਹਦੇ ਹਾਂ, ਜਿੱਥੋਂ ਨਿਸ਼ਾਨ ਸਾਹਿਬ ਦੀ ਰਚਨਾ ਹੁੰਦੀ ਹੈ, ਜਿੱਥੋਂ ਅਸੀਂ ਆਪਣੇ ਜਿਹੜੇ ਨਿਸ਼ਾਨ ਹੈ, ਜਿਹਨਾਂ ਨੂੰ ਕਈ ਲੈਂਗੁਏਜ ਦੇ ਵਿੱਚ ਝੰਡਾ ਵੀ ਕਹਿੰਦੇ ਆ, ਉਹਦੇ ਲਈ ਦੇਖੋ ਬਹੁਤ ਜ਼ਰੂਰੀ ਹੈ ਕਿ ਉਹਦਾ ਪਿਛੋਕੜ ਪਤਾ ਕਰੋ, ਫਿਰ ਉਸ ਤੋਂ ਬਾਅਦ ਅਗਲੀ ਗੱਲ ਜਿਹੜੀ ਉਹਨੂੰ ਡਿਬੇਟ 'ਚ ਲੈ ਕੇ ਜਾਣਾ ਚਾਹੀਦਾ। ਜਿਹੜਾ ਤਾਂ ਨੀਲਾ ਨਿਸ਼ਾਨ ਸਾਹਿਬ ਹੈਗਾ, ਜਿਹਨੂੰ ਸੁਰਮਈ ਰੰਗ ਦੇ ਨਾਮ ਦੇ ਨਾਲ ਕਹਿੰਦੇ ਨੇ ਕਿ ਹੁਣ ਤੁਸੀਂ ਉਸ ਨਿਸ਼ਾਨ ਸਾਹਿਬ ਨੂੰ ਝੁਲਾਓ, ਤੇ ਕਿਉਂਕਿ ਜਦੋਂ ਗੁਰੂ ਮਹਾਰਾਜ ਨੇ ਮੀਰੀ ਪੀਰੀ ਦੀ ਰਚਨਾ ਕੀਤੀ, ਉਸ ਵੇਲੇ ਜਿਹੜਾ ਨਿਸ਼ਾਨ ਸਾਹਿਬ ਮਹਾਰਾਜ ਨੇ ਤਖਤ ਸਾਹਿਬ ਦੇ ਮੂਹਰੇ ਜਿਹੜੀ ਸਿਰਜਣਾ ਹੋਈ, ਉਹਦੇ ਨਿਸ਼ਾਨ ਦਾ ਰੰਗ ਨੀਲਾ, ਜਿਹਦਾ ਇਤਿਹਾਸ ਵਿੱਚ ਪ੍ਰਮਾਣ ਵੀ ਹੈਗਾ। ਤੇ ਪ੍ਰਮਾਣ ਦੇ ਮੁਤਾਬਕ ਕਿਉਂਕਿ ਜਿਹੜੇ ਨਿਹੰਗ ਸਿੰਘ ਨੇ ਉਹਨਾਂ ਦੇ ਕੋਲ ਦੰਤ ਕਥਾਵਾਂ ਹੁੰਦੀਆਂ ਨੇ, ਉਹਨਾਂ ਕੋਲ ਇਹ ਲੜੀ ਦਰ ਲੜੀ ਅੱਗੇ ਚੱਲਦੀ ਸੰਪਰਦਾ ਆ ਰਹੀ ਹੈ ਤੇ ਉਹਨਾਂ ਕੋਲ ਇਹਨਾਂ ਚੀਜ਼ਾਂ ਦੇ ਜਿਹੜੇ ਸਬੂਤ ਨੇ, ਤੇ ਔਥੈਂਟਿਸਿਟੀ ਇੱਦਾਂ ਹੀ ਬਣਦੀ ਹੈ ਕਿ ਤੁਹਾਡੇ ਕੋਲ ਸਬੂਤ ਹੋਣੇ ਚਾਹੀਦੇ ਚੀਜ਼ਾਂ ਨੂੰ ਲੈ ਕੇ। ਜਿਹੜਾ ਉਹਨਾਂ ਨੇ ਪੀਲਾ ਰੰਗ ਚੁਣਿਆ। ਉਹਦੇ ਪਿੱਛੇ ਮੈਨੂੰ ਕਿਤੇ ਨਾ ਕਿਤੇ ਇਹ ਜ਼ਰੂਰ ਲੱਗਦਾ ਹੈ ਕਿ ਕਿਉਂਕਿ ਬਹੁਤ ਤਹਾਤ ਤੋਂ ਤੌਰ 'ਤੇ ਨਾ ਕਈਆਂ ਨੂੰ ਖੁਸ਼ ਕਰਨ ਦੇ ਲਈ ਵੀ ਕੀਤਾ ਜਾਂਦਾ, ਕਿਉਂਕਿ ਨਾ ਇਸ ਵੇਲੇ ਕੀ ਹੈ, ਕੌਮ 'ਚ ਨਾ ਧੜੇ ਬਹੁਤ ਨੇ, ਧੜੇ ਸੰਪਰਦਾਵਾਂ ਦੇ ਰੂਪ 'ਚ ਵੀ ਨੇ, ਧੜੇ ਮਿਸ਼ਨਰੀਆਂ ਦੇ ਰੂਪ 'ਚ ਵੀ ਨੇ, ਧੜੇ ਹੋਰ ਵੀ ਇੱਦਾਂ ਦੇ ਕਈ ਕਾਰਨ ਮੰਨਦੇ ਨੇ ਜਿਨ੍ਹਾਂ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਇੱਕ ਬਾਏ ਚੁਆਇਸ 'ਤੇ ਇੱਕ ਹੋਰ ਰੰਗ ਦੇ ਦਈਏ, ਕਿਉਂਕਿ ਸਿੱਖਾਂ ਦਾ ਕਿਸੇ ਰੰਗ ਦੇ ਨਾਲ ਵਿਤਕਰਾ ਨਹੀਂ ਹੈਗਾ। ਜਿਹੜਾ ਪਹਿਲੇ ਕੇਸਰੀ ਨਿਸ਼ਾਨ ਸਾਹਿਬ ਇੱਕ ਲੰਬੇ ਸਮੇਂ ਤੱਕ ਝੂਲਦਾ ਰਿਹਾ, ਦੇਖੋ ਇਹ ਕਹਿ ਕੇ ਕਿ ਉਹਦਾ ਭਗਵਾ ਰੰਗ ਦੇ ਨਾਲ ਰੰਗ ਮਿਲਦਾ ਹੈ, ਇਸ ਕਰਕੇ ਉਹ ਰੰਗ ਬਦਲ ਦੇਣਾ ਚਾਹੀਦਾ। ਇਹ ਜਿਹੜਾ ਕਹਿ ਲਓ ਬਿਆਨ ਹੈ ਨਾ, ਇਹ ਬਿਆਨ ਸਹੀ ਨਹੀਂ ਹੈ। ਦੇਖੋ, ਸਿੱਖਾਂ ਨੂੰ ਆਪਣੀ ਜਿਹੜੀ ਨਿਆਰੇਪਣ ਦੀ ਹੋਂਦ ਦੇ ਲਈ ਕਿਸੇ ਦੇ ਨਾਲ ਕੋਈ ਚੀਜ਼ ਮਿਲਦੀ ਜੁਲਦੀ ਹੈਗੀ ਹੈ ਤਾਂ ਉਹਦੇ ਕਰਕੇ ਵਿਵਾਦ ਨਹੀਂ ਆਪਾਂ ਉਹਨੂੰ ਮੰਨਦੇ। ਹਾਂ, ਸਿੱਖ ਇੱਕ ਵੱਖਰੀ ਕੌਮ ਹੈ, ਸਾਡਾ ਬਾਕੀ ਧਰਮਾਂ ਦੇ ਨਾਲ ਉਹੀ ਰਿਸ਼ਤਾ ਹੈ ਜਿੱਦਾਂ ਕਿ ਅਸੀਂ ਮੁਸਲਮਾਨਾਂ ਦੇ ਨਾਲ ਕੋਈ ਰਿਸ਼ਤਾ ਹੋਏਗਾ ਜਾਂ ਕ੍ਰਿਸਚਨ ਦੇ ਨਾਲ ਕੋਈ ਰਿਸ਼ਤਾ ਹੋਊਗਾ ਜਾਂ ਜਿਹਨੇ ਵੀ ਹੋਰ ਬਾਕੀ ਧਰਮ ਨੇ। ਮਗਰ ਕਿਉਂਕਿ ਅਸੀਂ ਕਿਸੇ ਦੀ ਸ਼ਾਖਾ ਜਾਂ ਸ਼੍ਰੇਣੀ ਨਹੀਂ ਹੈਗੇ ਹਾਂ, ਸਿੱਖ ਇੱਕ ਵੱਖਰਾ ਧਰਮ ਹੈ। ਸਿੱਖ ਇੱਕ ਵੱਖਰਾ ਧਰਮ ਹੀ ਨਹੀਂ ਹੈ, ਸਿੱਖ ਇੱਕ ਵੱਖਰੀ ਨਸਲ ਵੀ ਹੈ। ਸੋ ਜਿਹੜਾ ਸਾਡਾ ਧਰਮ ਦਾ ਚਿੰਨ੍ਹ ਹੈਗਾ, ਉਹ ਉਹਦਾ ਰੰਗ ਦਾ ਕਿਸੇ ਦੇ ਰੰਗ ਨਾਲ ਮਿਲਣਾ, ਇਸ ਕਰਕੇ ਉਹਦਾ ਰੰਗ ਬਦਲ ਦੇਣਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹਾਂਜੀ, ਜਿਹੜਾ ਪੀਲਾ ਰੰਗ ਦਾ ਇਹਨਾਂ ਨੇ ਇਸ ਵੇਲੇ ਰੰਗ ਅਨਾਉਂਸ ਕੀਤਾ ਹੈ, ਉਹ ਇਹਨਾਂ ਨੇ ਬਦਲ ਚੋਂ ਕੀਤਾ ਆ ਜਾਂ ਕਹਿ ਲਓ ਕਈਆਂ ਨੂੰ ਖੁਸ਼ ਕਰਨ ਲਈ ਕੀਤਾ ਆ। ਖੁਸ਼ ਇਸ ਕਰਕੇ ਕਰਨ ਨੂੰ ਕਹਿੰਦਾ ਪਿਆ ਮੈਂ ਬਾਰ-ਬਾਰ, ਕਿਉਂਕਿ ਜਿਹੜੀ ਉਹਨਾਂ ਦੀ ਇੱਕ ਰੰਗ ਨਾ ਚੁਣਨ ਦੀ ਮਜਬੂਰੀ ਹੈ ਨਾ, ਉਹਦੇ ਪਿੱਛੇ ਕਾਰਨ ਹੈਗਾ ਕਿ ਜੇ ਉੱਥੇ ਨੀਲੇ ਨਿਸ਼ਾਨ ਸਾਹਿਬ ਝੂਲਦੇ ਨੇ ਬੜੇ ਲੰਬੇ ਸਮੇਂ ਤੋਂ, ਜਿਹੜੀ ਗੁਰਦੁਆਰਿਆਂ ਦੀ ਅਗਵਾਈ ਰਹੀ ਹੈ ਉਹ ਨਿਹੰਗਾ ਸਿੰਘਾਂ ਕੋਲ ਰਹੀ ਹੈ। ਕਿਉਂਕਿ ਦੇਖੋ, ਜਿਨ੍ਹਾਂ ਨੇ ਧਰਮ ਦੀ ਸਿੱਖਿਆ ਲਈ ਹੁੰਦੀ ਹੈ, ਧਰਮ ਦਾ ਜਿਨ੍ਹਾਂ ਕੋਲ ਗਿਆਨ ਹੁੰਦਾ, ਉਹਨਾਂ ਕੋਲ ਹੀ ਜਿਹੜੇ ਧਰਮ ਦੇ ਸਥਾਨ ਨੇ ਉਹਨਾਂ ਦੀਆਂ ਸੇਵਾ ਸੰਭਾਲ ਵੀ ਉਹਨਾਂ ਕੋਲ ਹੋਣੀ ਲਾਜ਼ਮੀ ਹੈ। ਮਗਰ ਕਿਉਂਕਿ ਬਹੁਤ ਜ਼ਿਆਦਾ ਮਾਡਰਨਾਈਜੇਸ਼ਨ ਹੋ ਚੁੱਕੀ ਹੈ, ਮਾਡਰਨਾਈਜੇਸ਼ਨ ਦੇ ਵੀ ਅੱਗੇ ਪੋਸਟ ਮਾਡਰਨਾਈਜੇਸ਼ਨ ਹੋ ਚੁੱਕੀ ਚੀਜ਼ਾਂ ਨੂੰ ਲੈ ਕੇ, ਅਤੇ ਇਹਨਾਂ ਸਾਰੀਆਂ ਗੱਲਾਂ ਕਰਕੇ ਜਿਹੜਾ ਹੁਣ ਬਹੁਤ ਸਾਰੇ ਬੰਦੇ ਵਿਵਾਦ ਵਿੱਚ ਲੈ ਜਾਂਦੇ ਆ, ਚਰਚਾਵਾਂ ਕਰਨ ਲੱਗ ਪੈਂਦੇ ਆ, ਉਹ ਅਹਿਮੀਅਤ ਨਹੀਂ ਮੰਨਦੇ ਕਿਸੇ ਜਗ੍ਹਾ ਤੋਂ ਜੇ ਧਰਮ ਦੀ ਕੋਈ ਗੱਲ ਜਿਹੜੀ ਆ ਉਹਨੂੰ ਤੈਅ ਕੀਤਾ ਜਾਵੇ। ਤੇ ਮੈਂ ਇਹੀ ਮੰਨਦਾ ਕਿ ਵੈਸੇ ਤਾਂ ਜੇ ਇੱਕ ਨਿਸ਼ਾਨ ਸਾਹਿਬ ਦਾ ਰੰਗ ਦਿੰਦੇ ਤੇ ਬਹੁਤ ਚੰਗੀ ਗੱਲ ਸੀ। ਜਿਹੜਾ ਸਾਡੇ ਇਤਿਹਾਸ ਵਿੱਚ ਰੰਗ ਸ਼ੁਰੂ ਤੋਂ ਪ੍ਰਚਲਿਤ ਹੈ ਨੀਲਾ ਨਿਸ਼ਾਨ ਸਾਹਿਬ, ਉਹਦੀ ਹੀ ਜ਼ਰੂਰਤ ਸੀਗੀ ਇਸ ਜਗ੍ਹਾ 'ਤੇ ਅਨਾਉਂਸਮੈਂਟ ਕਰਨ ਦੀ, ਜੇ ਬਦਲ ਕਰਨਾ ਹੀ ਸੀ। ਜੇ ਫਿਰ ਦੁਬਾਰਾ ਬਦਲ ਦੇ ਰੂਪ ਵਿੱਚ ਦੋ ਰੰਗ ਦੇ ਕੇ ਵਿਵਾਦ ਹੀ ਖੜ੍ਹਾ ਕਰ ਦਿੱਤਾ, ਤੇ ਇਹ ਵਿਵਾਦ ਉਹਨਾਂ ਨੂੰ ਆਪਣੇ ਕੌਮੀ ਘਰ ਤੋਂ ਹੀ ਸਭ ਤੋਂ ਪਹਿਲੇ ਖਤਮ ਕਰਨਾ ਚਾਹੀਦਾ ਸੀਗਾ। ਹੁਣ ਕਿਉਂਕਿ ਉਹਨਾਂ ਨੇ ਤਖਤ ਸਾਹਿਬ ਦੇ ਮੂਹਰੇ ਹੀ ਜਿਹੜੇ ਨਿਸ਼ਾਨ ਸਾਹਿਬ ਪਹਿਲੇ ਪੀਲੇ ਰੰਗ ਦੇ ਝੁਲਾਏ ਆ, ਉਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਹੁਣ ਢਾਡੀ ਮਾਨ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹ ਕਿਤੇ ਨਾ ਕਿਤੇ ਜਾਇਜ਼ ਲੱਗਦੀ ਹੈ। ਕਿਉਂ ਕਰਕੇ? ਕਿਉਂਕਿ ਜਿਹੜੇ SGPC ਤੋਂ ਪਹਿਲਾਂ ਪ੍ਰਬੰਧ ਰਹੇ ਨੇ ਜਾਂ ਉਸ ਤੋਂ ਪਹਿਲਾਂ ਜਿਹੜੇ ਵੀ ਉਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਝੁੱਲੇ ਨੇ, ਉਹ ਨੀਲੇ ਰਹੇ ਨੇ।
ਤੇ ਨੀਲੇ ਨਿਸ਼ਾਨ ਸਾਹਿਬ ਨੂੰ ਦੁਬਾਰਾ ਝੁਲਾਉਣ ਦੇ ਨਾਲ ਉਹਨਾਂ ਨੂੰ ਇਹ ਜ਼ਰੂਰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਇਸ ਚੀਜ਼ ਬਾਰ-ਬਾਰ ਨਿਹੰਗਾ ਸਿੰਘਾਂ 'ਚ ਉਠਾਈ ਜਾਂਦੀ ਹੈ, ਕਹੀ ਜਾਂਦੀ ਹੈ ਕਿ ਇਹ ਜਿਹੜਾ ਕਬਜ਼ਾ ਹੈਗਾ ਉਹ ਅਸੀਂ ਦਿੱਤਾ ਇਹਨਾਂ ਨੂੰ ਚਾਬੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਬੰਧ ਦੀਆਂ ਚਾਬੀਆਂ ਜਿਹੜੀਆਂ ਬੁੱਢਾ ਦਲ ਵੱਲੋਂ ਦਿੱਤੀਆਂ ਗਈਆਂ ਨੇ, ਤੇ ਉਹਨਾਂ ਦਾ ਦਾਅਵਾ ਬਣਦਾ ਆ ਤੇ ਕੱਲ੍ਹ ਨੂੰ ਕਿਤੇ ਇਹ ਚੀਜ਼ ਦਾ ਦਾਅਵਾ ਕਰਕੇ ਹਾਵੀ ਨਾ ਹੋਣ। ਮਗਰ ਤੁਸੀਂ ਦੇਖੋ ਹੁਣ ਨਿਸ਼ਾਨ ਸਾਹਿਬ ਬਹੁਤ ਸਾਰੇ ਗੁਰਦੁਆਰਿਆਂ 'ਤੇ ਨੀਲੇ ਝੂਲਣ ਲੱਗ ਗਏ ਨੇ ਉਸ ਦਿਨ ਤੋਂ ਬਾਅਦ, ਤੇ ਕੀ ਨਿਹੰਗ ਸਿੰਘ ਜਾ ਕੇ ਉਸ ਜਗ੍ਹਾ ਦਾ ਇਸ ਤਰੀਕੇ ਨਾਲ ਧੱਕੇ ਨਾਲ ਦਾਅਵਾ ਥੋੜ੍ਹੀ ਕਰ ਰਹੇ ਹੈਗੇ। ਇਹ
ਨਹੀਂ ਭਾਈ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਬਸੰਤੀ ਕਿਉਂ ਨਹੀਂ? ਅਸੀਂ ਪਹਿਲਾਂ ਇੱਕ ਵਾਰੀ ਇੰਟਰਵਿਊ 'ਚ ਗੱਲ ਕਰਦੇ ਸੀ ਤੇ ਤੁਸੀਂ ਕਹਿੰਦੇ ਸੀ ਕਿ ਕੁਝ ਗੱਲਾਂ ਮਖਸੂਸ ਹੁੰਦੀਆਂ ਨੇ, ਸਾਡੇ ਧਰਮ ਵਿੱਚ ਵੀ ਕੁਝ ਰੰਗ ਇਦਾਂ ਦੇ ਜਿਹੜੇ ਮਖਸੂਸ ਹੈਗੇ ਨੇ, ਔਰ ਉਹਨਾਂ ਦੇ ਵਿੱਚ ਬਸੰਤੀ ਰੰਗ ਦਾ ਵੀ ਤੁਸੀਂ ਇੱਕ ਵਾਰੀ ਜ਼ਿਕਰ ਕੀਤਾ ਸੀਗਾ। ਪਰ ਨਿਸ਼ਾਨ ਸਾਹਿਬ ਨੂੰ ਲੈ ਕੇ ਫਿਰ ਕਿਉਂ ਆਪਾਂ ਇਹ ਦੁਬਿਧਾ 'ਚ ਫਸੇ ਹੋਏ ਆ ਕਿ ਜੇ ਬਸੰਤੀ ਨਹੀਂ ਹੋ ਸਕਦਾ ਨੀਲਾ ਹੋਵੇਗਾ ਜਾਂ ਨੀਲਾ ਹੀ ਹੈ?
ਮੈਂ ਤੇ ਪਹਿਲੇ ਇਹ ਗੱਲ ਕਹਿ ਚੁੱਕਿਆ ਕਿ ਰੰਗ ਨਾਲ ਵਿਤਕਰਾ ਨਹੀਂ ਹੈ, ਮਗਰ ਕਿਉਂਕਿ ਨਿਸ਼ਾਨ ਸਾਹਿਬ ਦੇ ਰੰਗ ਦੀ ਗੱਲ ਹੋ ਰਹੀ ਸੀਗੀ ਤੇ ਇਤਿਹਾਸ ਵਿੱਚ ਉਹਦੇ ਪ੍ਰਮਾਣ ਹੈਗੇ ਆ, ਪ੍ਰਮਾਣ ਹੋਣ ਖਾਤਰ ਹੀ ਇਹ ਚੀਜ਼ ਕਹਿਣਾ ਬਣਦਾ ਆ ਕਿ ਜਿਹੜੇ ਨਿਸ਼ਾਨ ਸਾਹਿਬ ਪਹਿਲੇ ਝੂਲਦੇ ਰਹੇ ਨੇ ਤੇ ਜੇ ਉਹਨਾਂ ਨੂੰ ਬਦਲਣਾ ਹੀ ਸੀਗਾ ਤੇ ਜਿਹੜੀ ਔਥੈਂਟਿਸਿਟੀ ਦੇ ਮੁਤਾਬਕ ਚੀਜ਼ ਬਣਦੀ ਹੈ ਤੁਸੀਂ ਉਹੀ ਰੰਗ ਨੂੰ ਚੁਣੋ।
ਠੀਕ ਹੈ।
ਨਾ ਮੈਂ ਕੇਸਰੀ ਰੰਗ ਤੋਂ ਕੋਈ ਨਫ਼ਰਤ ਕਰਦਾ, ਨਾ ਸਿੱਖ, ਨਾ ਬਤੌਰ ਮੈਂ ਆਪਣੀ ਗੱਲ ਨਹੀਂ ਕਰਾਂਗਾ, ਸਿੱਖ ਵੀ ਕਿਸੇ ਰੰਗ ਤੋਂ ਨਫ਼ਰਤ ਨਹੀਂ ਕਰਦੇ ਆ, ਪਰ ਕਿਉਂਕਿ ਕੌਮੀ ਨਿਸ਼ਾਨ ਦਾ ਤੇ ਕੌਮੀ ਰੰਗਾਂ ਦਾ ਕੋਈ ਪ੍ਰਤੀਕ ਹੁੰਦਾ। ਜਿੱਦਾਂ ਹੁਣ ਮੈਂ ਗੱਲ ਕਰਾਂ ਕਿ ਜੇ ਕਾਲੀ ਦਸਤਾਰ ਦੀ ਗੱਲ ਕਰੀਏ, ਹੁਣ ਮੈਂ ਕਾਲੀ ਦਸਤਾਰ ਹੀ ਮੋਸਟਲੀ ਬੰਨ੍ਹਦਾ, ਤੇ ਇਹ ਨਨਕਾਣਾ ਸਾਹਿਬ ਦੇ ਸਾਕੇ ਦੌਰਾਨ ਹੀ ਰੰਗ ਜਿਹੜਾ ਚੁਣਿਆ ਗਿਆ, ਜਿੱਦਾਂ ਆਪ ਜੀ ਨਾਲ ਕਿਉਂਕਿ ਆਪਾਂ ਪਰਸਨਲ ਡਿਬੇਟਸ ਵੀ ਕਰੀਦੀਆਂ, ਗੱਲਾਂ ਕਰੀਦੀਆਂ, ਸੋ ਰੰਗਾਂ ਨਾਲ ਸਾਨੂੰ ਇਸ ਤਰੀਕੇ ਨਾਲ ਲਗਾਵ ਹੈਗਾ ਕਿਉਂਕਿ ਜਿਨ੍ਹਾਂ ਦਾ ਪਿੱਛੇ ਕੋਈ ਨਾ ਕੋਈ ਪਿਛੋਕੜ ਹੁੰਦਾ। ਇੱਦਾਂ ਨਹੀਂ ਕਿ ਆਪਾਂ ਜਿੱਦਾਂ ਕੋਈ ਸ਼ਰਟ ਦਾ ਰੰਗ ਪਾ ਲਿਆ ਤਾਂ ਉਹਦੇ ਨਾਲ ਦੀ ਮੁੰਡੇ ਜਿੱਦਾਂ ਦਸਤਾਰ ਸਜਾ ਲੈਂਦੇ ਆ, ਆਪਾਂ ਇਸ ਤਰੀਕੇ ਨਾਲ ਨਹੀਂ ਦੇਖਦੇ, ਜਿਹੜੇ ਜ਼ਿਆਦਾਤਰ ਕੋਟਡ ਚੀਜ਼ਾਂ ਨੂੰ ਹੀ ਚੁਣਦੇ ਨੇ। ਬਾਕੀ ਕੋਈ ਬੰਦਿਸ਼ ਨਹੀਂ ਹੈਗੀ ਆ। ਹਾਂ, ਜੇ ਇਸ ਵੇਲੇ ਪੀਲੇ ਰੰਗ ਦੀ ਗੱਲ ਨੂੰ ਮਾਨ ਪਾਰਟੀ ਦੇ ਨਾਲ ਜੋੜ ਕੇ ਜਾਂ ਹੋਰ ਗੱਲਾਂ ਜਿੱਦਾਂ ਕਰ ਰਹੇ ਨੇ, ਮੈਂ ਕਿਹਾ ਦੇਖੋ ਇਹ ਗੱਲਾਂ ਵੀ ਜਾਇਜ਼ ਨਹੀਂ ਹੈਗੀਆਂ। ਜਿਹੜਾ ਭਗਵੰਤ ਮਾਨ ਦੀ ਪਾਰਟੀ ਦਾ ਜਿਹੜਾ ਪੱਗਾਂ ਦਾ ਰੰਗ ਬਣਿਆ ਹੈਗਾ ਤੇ ਆਪਾਂ ਪੱਗਾਂ ਦੇ ਥੱਲੇ ਲੱਗੇ ਸਿਰਾਂ ਨੂੰ ਵੀ ਦੇਖਦੇ ਹਾਂ ਤੇ ਸਿਰਾਂ ਦੇ ਵਿੱਚ ਪਈ ਜਿਹੜੀ ਹੈ ਜਾਗਰੂਕਤਾ ਨੂੰ ਜਾਂ ਸਮਝ ਨੂੰ ਵੀ ਦੇਖਦੇ ਹਾਂ, ਆਪਾਂ ਇਕੱਲੇ ਰੰਗਾਂ ਦੇ ਬੰਧੇ ਹੋਏ ਨਹੀਂ ਹੈਗੇ। ਸੋ ਜਿਹੜੀਆਂ ਇਹ ਦਲੀਲਾਂ ਹੈਗੀਆਂ ਕਿ ਉਹ ਭਗਵੰਤ ਮਾਨ ਦੀ ਜਿਹੜੀ ਪਾਰਟੀ ਦਾ ਰੰਗ ਜਿਹੜਾ ਜਾਂ ਭਗਤ ਸਿੰਘ ਦੀ ਪਾਰਟੀ ਦਾ ਰੰਗ ਜਿਹੜਾ ਬਸੰਤੀ ਹੈਗਾ, ਉਹਦੇ ਨਾਲ ਇਹਦਾ ਕੋਈ ਲੈਣਾ ਦੇਣਾ, ਇਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਬਸੰਤੀ ਰੰਗ ਦੀ ਆਪਣੀ ਅਹਿਮੀਅਤ ਹੈਗੀ ਆ, ਆਪਣੀ ਮਹੱਤਵਤਾ ਹੈਗੀ ਆ ਸਾਡੇ ਧਰਮ ਦਾ।
ਸਿੱਖ ਧਰਮ ਦੇ ਵਿੱਚ ਹੈਗੀ ਅਹਿਮੀਅਤ?
ਹਾਂ ਬਿਲਕੁਲ, ਦੇਖੋ ਅਸੀਂ ਜਿਹੜਾ ਬਸੰਤੀ ਰੰਗ ਆ ਉਹ ਰੰਗ ਹੀ ਬਸੰਤ ਦੇ ਰੁੱਤ ਦੇ ਨਾਮ ਦੇ ਨਾਲ ਜੁੜਿਆ ਜਾਂਦਾ, ਤੇ ਵਿਸਾਖ ਦਾ ਮਹੀਨਾ ਦੇਖੋ ਅਸੀਂ ਸਭ ਤੋਂ ਉੱਤਮ ਤੇ ਉਹਨੂੰ ਸ਼ੁਰੂਆਤੀ ਮਹੀਨੇ 'ਚੋਂ ਗਿਣਦੇ ਹਾਂ ਤੇ ਉਹਦਾ ਬਹੁਤ ਵੱਡਾ ਅਹਿਮ ਰੋਲ ਵੀ ਹੈ। ਜਿਹੜੀ ਸਿੱਖ ਪੰਥ ਦੀ, ਖਾਲਸਾ ਪੰਥ ਦੀ ਸਾਜਨਾ ਜਿਹੜੀ ਹੁੰਦੀ ਹੈ, ਉਹ ਵਿਸਾਖੀ ਵਾਲੇ ਦਿਨ ਹੁੰਦੀ ਹੈ। ਈਵਨ ਧੰਨ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਕਹਿੰਦੇ ਆ ਪ੍ਰਕਾਸ਼ ਪੁਰਬ ਹੈਗਾ, ਉਹ ਵੀ ਵਿਸਾਖੀ ਵਾਲੇ ਦਿਨ ਦਾ। ਸੋ ਬੜੀ ਮਹੱਤਵਤਾ ਵਾਲੀ ਚੀਜ਼ਾਂ ਹੈਗੀਆਂ ਨੇ। ਰੰਗਾਂ ਨਾਲ ਵੀ ਆਪਾਂ ਆਪਣੇ ਕਈ ਚੀਜ਼ਾਂ ਨੂੰ, ਕਈ ਦਿਨਾਂ ਨੂੰ ਜਾਣਦੇ ਹਾਂ। ਮਗਰ ਕਿਉਂਕਿ ਇਹ ਗੱਲ ਨਿਸ਼ਾਨ ਸਾਹਿਬ ਦੀ ਸੀਗੀ ਤੇ ਨਿਸ਼ਾਨ ਸਾਹਿਬ ਸਿਰਫ ਤੇ ਸਿਰਫ ਨੀਲਾ ਹੀ ਚਾਹੀਦਾ ਸੀਗਾ।
ਅੱਛਾ, ਨੀਲੇ ਨਿਸ਼ਾਨ ਸਾਹਿਬ ਦਾ ਇਤਿਹਾਸ ਵੀ ਮੈਂ ਇੱਕ ਵਾਰੀ ਚਾਹੁੰਦਾ ਜੇ ਥੋੜ੍ਹਾ ਬਹੁਤਾ ਆਪਾਂ ਰੱਖ ਸਕੀਏ ਅੱਗੇ ਤਾਂ।
ਨੀਲੇ ਰੰਗ ਦਾ ਪਹਿਲੇ ਮੈਂ ਤੁਹਾਨੂੰ ਦੱਸਦਾ ਨੀਲੇ ਰੰਗ ਦਾ ਕਿਉਂ ਅਸੀਂ ਇੰਨਾ ਜ਼ਿਆਦਾ ਜ਼ਿਕਰ ਕਰਦੇ ਹਾਂ ਜਾਂ ਨੀਲਾ ਰੰਗ ਹੀ ਕਿਉਂ। ਜਿਹੜਾ ਨੀਲਾ ਰੰਗ ਹੈ ਨਾ ਜੀ, ਉਹ ਸ਼ਕਤੀ ਦਾ ਪ੍ਰਤੀਕ ਹੈ ਜੀ, ਤਾਕਤ ਦਾ ਪ੍ਰਤੀਕ ਹੈ। ਤੇ ਜਦੋਂ ਮੁਗਲ ਹਕੂਮਤਾਂ ਦਾ ਰਾਜ ਹੁੰਦਾ ਸੀਗਾ, ਉਸ ਵੇਲੇ ਜਿਹੜਾ ਉਹਨਾਂ ਦਾ ਮੇਨ ਅੰਪਾਇਰ ਹੁੰਦਾ ਸੀਗਾ, ਸਿਰਫ ਉਹਨੂੰ ਹੀ ਨੀਲਾ ਰੰਗ ਪਾਉਣ ਦੀ ਇਜਾਜ਼ਤ ਹੁੰਦੀ ਸੀਗੀ। ਤੇ ਉਹਨਾਂ ਦੇ ਧਰਮ ਦੇ ਵਿੱਚ ਵੀ ਨੀਲੇ ਰੰਗ ਦਾ ਬਹੁਤ ਸਤਿਕਾਰ ਹੈ, ਮੁਸਲਿਮ ਧਰਮ ਦੇ ਅੰਦਰ ਵੀ ਨੀਲੇ ਰੰਗ ਦਾ ਬਹੁਤ ਸਤਿਕਾਰ ਹੈ, ਬਟ ਉਹ ਬਹੁਤ ਸ਼੍ਰੇਸ਼ਠ ਸ਼੍ਰੇਣੀ ਜਿਹੜੀ ਹੁੰਦੀ ਸੀ ਉਹੀ ਉਹ ਪਾ ਸਕਦੀ ਸੀ। ਅਦਰਵਾਈਜ਼ ਉਹਨਾਂ ਦਾ ਧਰਮ ਦਾ ਰੰਗ ਜਿਹੜਾ ਉਹ ਹਰਾ ਹੈਗਾ। ਜਿੱਦਾਂ ਤੁਸੀਂ ਉਹਨਾਂ ਦੇ ਝੰਡੇ ਵੀ ਦੇਖੇ ਹੋਣਗੇ, ਉਹਨਾਂ ਦੇ ਦੇਸ਼ਾਂ ਦੇ ਝੰਡੇ ਵੀ ਜਿਹੜੇ ਹਰੇ ਹੁੰਦੇ ਆ। ਸੋ ਉਹ ਹਰੇ ਰੰਗ ਦਾ ਸਤਿਕਾਰ ਕਰਦੇ ਨੇ, ਧਰਮੀ ਰੂਪ 'ਚ ਉਸ ਨੂੰ ਮੰਨਦੇ ਨੇ, ਐਕਸੈਪਟੈਂਸ ਦਿੰਦੇ ਨੇ, ਜਾਂ ਕਹਿ ਲਓ ਕੌਮੀ ਰੰਗ ਉਹਨੂੰ ਮੰਨਦੇ ਨੇ ਉਹ। ਬਟ ਨੀਲਾ ਰੰਗ ਉਹਨਾਂ ਦਾ ਵੀ ਸ਼ਾਹੀ ਪੋਸ਼ਾਕ ਸੀਗਾ। ਤੋ ਜਦੋਂ ਗੁਰੂ ਮਹਾਰਾਜ ਨੇ ਸਿੱਖ ਪੰਥ ਦੀ ਸਾਜਨਾ ਹੋਈ ਜਾਂ ਉਸ ਤੋਂ ਬਾਅਦ ਜਿੱਦਾਂ ਲੰਬਾ ਸਮਾਂ ਇੱਕ ਸ਼ਾਂਤਮਈ ਇੱਕ ਪੀਰੀਅਡ ਰਿਹਾ, ਜਦੋਂ ਮੀਰੀ ਪੀਰੀ ਦੀ ਰਚਨਾ ਹੁੰਦੀ ਆ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਹੜੇ ਆ ਮੀਰੀ ਪੀਰੀ ਦੀ ਰਚਨਾ ਕਰਦੇ ਆ, ਸਿੱਖਾਂ ਨੂੰ ਸ਼ਸਤਰ ਦੇ ਨਾਲ ਤੇ ਸ਼ਾਸਤਰ ਦੇ ਨਾਲ ਜੋੜਨ ਦੀ ਇੱਕ ਨਵੀਂ ਜਿਹੜੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਉੱਥੋਂ ਦੀ ਜਿਹੜੀ ਇਹ ਚੀਜ਼ਾਂ ਤੈਅ ਕੀਤੀਆਂ ਜਾਂਦੀਆਂ ਕਿ ਜਿਹੜੀਆਂ ਵੀ ਰਾਜ ਨਾਲ ਜੁੜੀਆਂ ਚੀਜ਼ਾਂ ਨੇ, ਜਿਨ੍ਹਾਂ ਦਾ ਵੀ ਸ਼ਕਤੀ ਤਾਕਤ ਦੇ ਨਾਲ ਜੁੜਿਆ ਕੋਈ ਇਤਿਹਾਸ ਹੈ, ਉਹ ਸਾਰੀਆਂ ਮੈਂ ਆਪਣੇ ਪੰਥ ਨੂੰ, ਸਿੱਖ ਪੰਥ ਨੂੰ ਦੇ ਦੇਣੀਆਂ। ਜਿੱਥੋਂ ਦੀ ਸਾਡੇ ਬਾਣੇ ਦੇ ਰੰਗ ਵੀ ਨੀਲੇ ਹੋਏ, ਸਾਡੀ ਦਸਤਾਰਾਂ ਦੇ ਰੰਗ, ਉਸ ਤੋਂ ਬਾਅਦ ਸਾਡੇ ਕਹਿ ਲਓ ਸਾਡੇ ਕੋਲ ਘੋੜੇ ਵੀ ਜਿਹੜੇ ਉਸੀ ਚੀਜ਼ ਦੇ ਪ੍ਰਤੀਕ ਨੇ, ਸਾਡੇ ਕੋਲ ਬਾਜ ਵੀ ਉਸੀ ਚੀਜ਼ ਦੇ ਪ੍ਰਤੀਕ ਨੇ, ਗੁਰੂ ਮਹਾਰਾਜ ਦੀ ਕਲਗੀ ਵੀ ਉਸੀ ਚੀਜ਼ ਦੀ ਪ੍ਰਤੀਕ ਹੈ। ਸੋ ਬੜਾ ਕੁਝ ਜਿਹੜਾ ਹੈਗਾ ਉਹ ਪ੍ਰਤੀਕ ਦੇ ਰੂਪ 'ਚ ਸਾਡੇ ਕੋਲ ਗੁਰੂ ਮਹਾਰਾਜ ਦੇ ਵੱਲੋਂ ਦਿੱਤਾ ਗਿਆ। ਸੋ ਨੀਲਾ ਰੰਗ ਵੀ ਇਸੀ ਚੀਜ਼ ਕਰਕੇ ਹੀ ਦਿੱਤਾ ਗਿਆ, ਕਿਉਂਕਿ ਸਿੱਖਾਂ ਦਾ ਰਾਜ ਦਾ ਜਿਹੜਾ ਦਾਅਵਾ ਹੈਗਾ ਉਹ ਉਹਦੇ ਵਿੱਚੋਂ ਉਹਦੀ ਇੱਕ ਝਲਕ ਹੈ ਤੇ ਸਾਰਾ ਕੁਝ ਉਹਦੇ ਚੋਂ ਹੀ ਅਸੀਂ ਸੰਭਵ ਕਰਨਾ ਜਾਣਦੇ ਹਾਂ। ਅਸੀਂ ਧਰਮ ਦੀ ਸ਼ਰਨ 'ਚ ਜਾ ਕੇ ਸਾਰਾ ਕੁਝ ਕਰਨਾ ਜਿਹੜਾ ਉਹਨੂੰ ਮੁਨਾਸਿਬ ਸਮਝਦੇ ਹਾਂ। ਸੋ ਇਹਨਾਂ ਚੀਜ਼ਾਂ ਕਰਕੇ ਨੀਲੇ ਰੰਗ ਦਾ ਬਹੁਤ ਵੱਡਾ ਇਤਿਹਾਸ ਹੈ।
ਅੱਛਾ ਭਾਈ ਸਾਹਿਬ, ਮੈਂ ਇੱਥੇ ਪੁੱਛਣਾ ਚਾਹੁੰਦਾ, ਚਲੋ ਇਹ ਤਾਂ ਤੁਸੀਂ ਦੱਸਿਆ ਕਿ ਨੀਲਾ ਰੰਗ ਕਿਉਂ ਔਰ ਨਿਸ਼ਾਨ ਸਾਹਿਬ ਦੇ ਉੱਤੇ ਖਾਸ ਕਰਕੇ, ਪਰ ਸਵਾਲ ਇਹ ਹੈ ਕਿ ਇਹ ਹੁਕਮ ਅਕਾਲ ਤਖਤ ਸਾਹਿਬ ਵੱਲੋਂ ਆਇਆ ਸੀਗਾ, ਉਹਨਾਂ ਦੇ ਵੱਲੋਂ ਲਿਖਤੀ ਤੌਰ ਤੇ ਭੇਜਿਆ ਗਿਆ ਸੀਗਾ ਕਿ ਬਸੰਤੀ ਤੇ ਸੁਰਮਈ ਰੰਗ ਹੋਣਾ ਚਾਹੀਦਾ ਹੈ, ਕੇਸਰੀ ਨਹੀਂ ਹੋਵੇਗਾ। ਹੁਣ ਜਾਂ ਤਾਂ ਫਿਰ ਕਿੰਤੂ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਕਿ ਉਹਨਾਂ ਨੇ ਇਹ ਹੁਕਮ ਭੇਜਿਆ ਆ, ਜਾਂ ਉਹਨਾਂ ਨੂੰ ਇਹ ਨਹੀਂ ਗਿਆਤ ਹੈਗਾ ਕਿ ਬਸੰਤੀ ਨਹੀਂ ਤੇ ਸੁਰਮਈ ਹੋਣਾ ਚਾਹੀਦਾ ਜਾਂ ਨੀਲਾ ਹੋਣਾ ਚਾਹੀਦਾ। ਇਹ ਤਾਂ ਹੁਣ ਹੁਕਮ ਅਦੂਲੀ ਹੋ ਜਾਏਗੀ ਜੇ ਆਪਾਂ ਐਂ ਕਰਾਂਗੇ ਤਾਂ।
ਨਹੀਂ, ਮੈਂ ਇਹੀ ਚਾਹੁੰਦਾ ਹਾਂ ਕਿ ਕਿਉਂਕਿ ਇੰਨਾ ਵੱਡਾ ਇਹ ਮਸਲਾ ਨਹੀਂ ਹੈਗਾ ਕਿ ਇਹਦੇ ਲਈ ਬਹੁਤ ਵੱਡਾ ਵਿਰੋਧ ਕੋਈ ਦਿਖਾਉਣਾ ਜ਼ਰੂਰੀ ਹੈ, ਮਗਰ ਫਿਰ ਵੀ ਕਿਉਂਕਿ ਸਾਡੇ ਜਿਹੜੇ ਕੇਂਦਰੀ ਸਥਾਨ ਨੇ, ਇਹਨਾਂ ਦੇ ਉੱਤੇ ਕਿਸੇ ਧਿਰ ਦਾ ਇਸ ਵੇਲੇ ਕਹਿ ਲਓ ਬੋਲਬਾਲਾ ਆ, ਉਹਨਾਂ ਦਾ ਜ਼ੋਰ ਕਹਿ ਲਓ ਹੈਗਾ ਤੇ sikh ਰਾਜਸੀ ਤੌਰ 'ਤੇ ਕਮਜ਼ੋਰ ਹੈਗੇ। ਇਸ ਕਰਕੇ ਆਪਣੇ ਪੰਥਕ ਤੌਰ 'ਤੇ ਜਿਹੜੀ ਜਿੱਦਾਂ ਸਾਡੇ ਤੌਰ ਤਰੀਕੇ ਬਣੇ ਉੱਦਾਂ ਅਸੀਂ ਫੈਸਲੇ ਨਹੀਂ ਲੈ ਪਾ ਰਹੇ, ਸਿੱਧਾ ਉੱਧਰੋਂ ਦੀ ਫੈਸਲੇ ਸੁਣਾਏ ਜਾਂਦੇ। ਜਿਹੜੀ ਚੀਜ਼ਾਂ ਕੁਝ ਚੀਜ਼ਾਂ ਪੰਥ ਨੇ ਤੈਅ ਕਰਨੀਆਂ ਹੁੰਦੀਆਂ, ਉਹ ਸਿਰਫ ਤਾਂ ਸਿਰਫ ਉੱਥੇ ਕੁਛ ਚੰਦ ਬੰਦੇ ਹੀ ਤੈਅ ਕਰ ਲੈਂਦੇ ਨੇ, ਜਿਨ੍ਹਾਂ ਕਰਕੇ ਇਹ ਸਮੱਸਿਆ ਹੁੰਦੀ ਹੈ। ਮਗਰ ਮੈਂ ਕਹਿੰਦਾ ਫਿਰ ਵੀ ਕੋਈ ਏਡੀ ਵੱਡੀ ਸਮੱਸਿਆ ਨਹੀਂ ਹੈ, ਇੱਕ ਸ਼ੁਰੂਆਤ ਹੋ ਗਈ ਹੈ ਤੇ ਹੋ ਸਕਦਾ ਹੈ ਕਿ ਜਿੱਦਾਂ ਉਹਨਾਂ ਨੇ ਇਹ ਚੀਜ਼ਾਂ ਹੌਲੀ ਹੌਲੀ ਨੀਲੇ ਨਿਸ਼ਾਨ ਸਾਹਿਬ ਵੱਲ ਨੂੰ ਤੋਰੀਆਂ ਨੇ, ਹੋਰ ਵੀ ਕਈ ਜ਼ਰੂਰੀ ਚੀਜ਼ਾਂ ਨੇ ਜਿਹੜੀਆਂ ਪੰਥ ਨਾਲ ਜੁੜੀਆਂ ਨੇ, ਉਹਨਾਂ ਵੱਲ ਵੀ ਧਿਆਨ ਦੇਣ ਤੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਕਾਰਵਾਈ ਕਰ ਦੇਣ।
ਨਿਸ਼ਾਨ ਸਾਹਿਬ ਦੇ ਰੰਗ ਨੂੰ ਲੈ ਕੇ ਸੰਸੇ ਸੀਗੇ, ਚਰਚਾਵਾਂ ਸੀਗੀਆਂ, ਸਵਾਲ ਸੀ, ਸਵਾਲਾਂ ਦੇ ਜਵਾਬ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ, ਕੀ ਬਸੰਤੀ ਰੰਗ ਜਾਂ ਸੁਰਮਈ ਰੰਗ ਦੇ ਵਿਚਲੀ ਜੰਗ ਉਸੇ ਤਰ੍ਹਾਂ ਜਾਰੀ ਰਹੇਗੀ ਜਾਂ ਫਿਰ ਆਉਂਦਾ ਸਮਾਂ ਕੁਝ ਹੋਰ ਲੈ ਕੇ ਆਵੇਗਾ? ਅਜੇ ਇੱਕ ਸਟੈਪ ਅਪ ਹੋਰ ਚਾਹੀਦਾ ਆ, ਇਹ ਥੋੜਾ ਪੁਸ਼ ਅਪ ਹੋਰ ਚਾਹੀਦਾ ਆ sikh ਕੌਮ ਵਾਸਤੇ, ਉਹਦੇ ਰਾਜਸੀ ਹਾਲਾਤਾਂ ਨੂੰ ਸੁਧਰਨ ਵਾਸਤੇ। ਉਹਨਾਂ ਵਾਸਤੇ ਕੀ ਕੁਝ ਹੋਵੇਗਾ, ਹੋ ਸਕੇਗਾ ਜਾਂ ਨਹੀਂ ਹੋ ਸਕੇਗਾ, ਇਹਦੇ ਵੀ ਸੰਸੇ ਅਜੇ ਬਰਕਰਾਰ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.